ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਥਾਂਦੇ ਵਾਲੇ ਰੋਡ ਮਹੱਲਾ ਨਿਵਾਸੀਆਂ ਵੱਲੋਂ ਐਕਸੀਅਨ ਸਾਹਿਬ ਨੂੰ ਦਿੱਤਾ ਇੱਕ ਮੰਗ ਪੱਤਰ। ਲੰਮੇ ਸਮੇਂ ਤੋਂ ਸੀਵਰੇਜ ਦੇ ਪਾਣੀ ਤੋਂ ਪਰੇਸ਼ਾਨ, ਕਈ ਵਾਰ ਮਹਿਕਮੇ ਨੂੰ ਦਿੱਤੀਆਂ ਕੰਪਲੇਂਟਾਂ ਤੇ ਪਰ ਕੋਈ ਹੱਲ ਨਹੀਂ ਹੋਇਆ। ਇਸ ਸਮੇਂ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਪਹੁੰਚੇ ਤੇ ਐਕਸੀਅਨ ਸਾਹਿਬ ਨਾਲ ਕੀਤੀ ਗੱਲਬਾਤ। ਉਹਨਾਂ ਭਰੋਸਾ ਦਿੱਤਾ ਕਿ ਜਲਦ ਹੀ ਤੁਹਾਡੇ ਪਾਣੀ ਦੇ ਨਿਕਾਸੀ ਦੀ ਹੱਲ ਕੀਤਾ ਜਾਊਗਾ।
ਬਣ ਗਈ।
ਠੀਕ ਹੈ, thank you sir. ਮੈਂ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ, ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਮੈਂ ਐਕਸੀਅਨ ਸਾਹਿਬ ਦੇ ਦਫ਼ਤਰ ਵਿੱਚ ਪਹੁੰਚਿਆ। ਇੱਥੇ ਜਿਹੜੇ ਕਾਫੀ ਜਿਹੜੇ ਪਰਿਵਾਰ ਏ ਉਹ ਥਾਂਦੇ ਵਾਲੇ ਰੋਡ ਤੇ ਰਹਿ ਰਹੇ। ਇਹਨਾਂ ਨੇ ਕਾਫੀ ਕੰਪਲੇਂਟਾਂ ਪਾਈਆਂ, ਜਿਵੇਂ ਪਟਿਆਲੇ ਐਕਸੀਅਨ ਸਾਹਿਬ ਦੇ ਵੀ ਇਹਨਾਂ ਨੇ ਫੋਨ ਤੇ ਵੀ ਜਿਹੜੀਆਂ ਕਾਲਾਂ ਕੀਤੀਆਂ, ਜਿਹੜਾ ਸਰਕਾਰ ਵੱਲੋਂ ਇੱਕ ਜਿਹੜਾ ਜਨ ਸੈਂਟਰੀ ਵਿਭਾਗ ਵੱਲੋਂ ਇੱਕ ਨੰਬਰ ਜਾਰੀ ਕੀਤਾ, ਪਰ ਕਿਸੇ ਮਹਿਕਮੇ ਨੇ ਇਹਨਾਂ ਦੀ ਸੁਣਵਾਈ ਨਹੀਂ ਕੀਤੀ, ਕਿਉਂਕਿ ਇਹਨਾਂ ਦਾ ਜਿਹੜਾ ਸੀਵਰੇਜ ਦਾ ਪਾਣੀ ਉਹ ਬਹੁਤ ਬੁਰਾ ਹਾਲ ਏ। ਉਹਦੀ ਜਿਹੜੀ ਸਾਫ਼ ਸਫਾਈ ਕਰਾਉਣ ਵਾਸਤੇ ਅਸੀਂ ਤੇ ਜਿਹੜਾ ਉਹਦਾ ਜਿਹੜੇ ਮੇਨ ਹਾਲ ਏ ਉਹ ਸਾਫ਼ ਕੀਤੇ ਜਾਣ, ਉਹਦੇ ਵਾਸਤੇ ਅਸੀਂ ਇੱਕ ਮੰਗ ਪੱਤਰ ਦਿੱਤਾ ਸਾਰੇ ਸਮੂਹ ਮਹੱਲਾ ਵਾਸੀਆਂ ਵੱਲੋਂ। ਸਾਨੂੰ ਐਕਸੀਅਨ ਸਾਹਿਬ ਨੇ ਇੱਕ ਭਰੋਸਾ ਦਿੱਤਾ ਕਿ ਵੀ ਜਲਦ ਜਿੰਨੇ ਇਹਨਾਂ ਦੇ ਕੰਮ ਪੈਂਡਿੰਗ ਹੈ ਕਰਵਾਏ ਜਾਏ। ਮੇਰੇ ਤੇ ਮੇਰੀ ਪਾਰਟੀ ਵੱਲੋਂ ਇੱਕ ਵਿਸ਼ਵਾਸ ਦਿਵਾਇਆ ਗਿਆ ਸਾਰੇ ਮਹੱਲਾ ਨਿਵਾਸੀਆਂ ਨੂੰ ਕਿ ਮੈਂ ਸਦਾ ਹੀ ਇਹਨਾਂ ਦੇ ਜਿਹੜੇ ਕੰਮਾਂ ਦੇ ਹੱਕਾਂ ਪ੍ਰਤੀ ਮੈਂ ਨਾਲ ਖੜੂੰਗਾ ਅਤੇ ਲੰਮੇ ਸਮੇਂ ਤੋਂ ਜਿਹੜੀ ਸਾਡੀ ਨੈਸ਼ਨਲਿਸਟ ਜਸਟਿਸ ਪਾਰਟੀ ਹੈ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਲੜਦੀ ਰਹੀ ਤੇ ਲੜਦੀ ਰਹੂਗੀ।
ਮੇਰਾ ਨਾਂ ਜੀ ਬੱਗਾ ਸਿੰਘ ਪ੍ਰਧਾਨ ਆ, ਕੱਚਾ ਥਾਂਦੇ ਵਾਲਾ ਰੋਡ, ਹਰਗੋਬਿੰਦ ਨਗਰ।
ਕੀ ਸਮੱਸਿਆ ਆ ਰਹੀ ਜਿਹੜਾ ਅੱਜ ਐਕਸੀਅਨ ਸਾਹਿਬ ਪਹੁੰਚੇ ਨੇ?
ਇੱਥੇ ਜੀ ਸਮੱਸਿਆ 2 ਸਾਲ ਤੋਂ ਸੀਵਰੇਜ ਦੀ ਆ ਰਹੀ ਆ, ਜਿਹਦੇ ਤੜਕੇ ਹੀ ਸੁਬਾਹ ਤੜਕੇ ਗਲੀਆਂ ਭਰ ਜਾਂਦੀਆਂ ਵਾ, ਰਾਤ ਤੱਕ ਰਹਿੰਦੀਆਂ। ਸਾਡੇ ਨਿੱਕੇ ਨਿੱਕੇ ਬੱਚੇ ਚੱਕ ਬੀੜ ਸਰਕਾਰ ਲੱਗੇ ਸਕੂਲ 'ਚ, ਉਹ ਬੱਚੇ ਸਣੇ ਬਸਤਾ ਲੈ ਕੇ ਡਿੱਗ ਪੈਂਦੇ ਪਾਣੀ ਦੇ ਵਿੱਚ। ਉਹਨਾਂ ਬੱਚਿਆਂ ਨੂੰ ਫਿਰ ਅਸੀਂ ਕੋਈ ਸਕੂਟਰ 'ਤੇ ਜਾਂਦਾ, ਕੋਈ ਸਾਈਕਲ 'ਤੇ ਜਾਂਦਾ, ਕੋਈ ਵਿਚਾਰਾ ਮੋਢੇ 'ਤੇ ਚੱਕ ਕੇ ਲੈ ਕੇ ਜਾਂਦਾ। ਜੇ ਕੋਈ ਜਨਾਨੀ ਜਾਂਦੀ ਲੇਡੀਜ਼ ਦੇ, ਕਿਸੇ ਦਾ ਪੈਰ ਤਿਲਕ ਜੇ ਤਾਂ ਉਹ ਡਿੱਗ ਜਾਂਦੇ ਆ। ਠੀਕ ਆ, ਹੁਣ ਤੁਸੀਂ ਵੇਖੋ ਜੀ, ਇੰਨਾ ਗੰਦ ਪਾ ਰੱਖਿਆ ਮੁਹੱਲੇ 'ਚ, ਉਹਨੂੰ ਅਸੀਂ ਸਫਾਈ ਕਰਾਉਣ ਦੇ ਮਾਰੇ ਇੱਥੇ ਐਕਸੀਅਨ ਸਾਹਿਬ ਨੂੰ ਮਿਲਣ ਆਏ ਸੀ। ਐਕਸੀਅਨ ਸਾਹਿਬ ਨੂੰ ਅਸੀਂ ਇੱਕ ਮੰਗ ਪੱਤਰ ਵੀ ਦਿੱਤਾ ਵਾ ਕਿ ਸਾਡਾ ਜਿਹੜਾ ਕੰਮ ਆ ਇਹ ਬੜੇ ਧਿਆਨ ਦੇ ਵਿੱਚ ਲਿਆ ਕੇ ਕੀਤਾ ਜਾਵੇ। ਇੱਕ ਸਾਡੇ ਲੇਡੀਜ਼ ਇੱਥੇ, ਉਹਨਾਂ ਦਾ ਮਕਾਨ ਵੀ ਡਿੱਗ ਚੁੱਕਿਆ ਵਾ, ਜੋ ਵੀ ਅਸੀਂ ਉਹ ਵੀ ਕਰਵਾ ਰਹੇ ਆ। ਉਹਦੇ ਵਿੱਚ ਵੀ ਅਸੀਂ ਵੇਖਣਾ ਵੀ ਸੀਵਰੇਜ ਦਾ ਪਾਣੀ ਦੇ ਵਿੱਚ ਪਿਆ ਜੇ ਕਿਰਾਇਆ ਪਿਆ ਆ, ਉਹਦਾ ਵੀ ਹਰਜਾਨਾ ਅਸੀਂ ਇਹਨਾਂ ਨੂੰ ਕਰਵਾਉਣਾ ਵਾ, ਚਾਹੇ ਕੋਰਟ 'ਚ ਕੇਸ ਕਿਉਂ ਨਾ ਲਾਉਣਾ ਪਵੇ। ਜਿਹੜੀ ਸਾਡੀ ਸੁਸਾਇਟੀ ਆ ਪ੍ਰਧਾਨਗੀ ਦੀ, ਗਰੀਬ ਮਜ਼ਦੂਰ ਵੈਲਫੇਅਰ ਸੁਸਾਇਟੀ ਆ, ਮੁਕਤਸਰ ਜ਼ਿਲ੍ਹਾ, ਪ੍ਰਧਾਨ ਬੱਗਾ ਸਿੰਘ, 6791 ਸਾਡਾ ਨੰਬਰ ਆ, ਸੇਵਾਦਾਰ ਆ ਜ਼ਿਲ੍ਹਾ ਦਾ, ਜਨਤਾ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।